Aam Aadmi Party ਦੇ ਵਿੱਚ ਅੰਦਰ ਸਭ ਕੁਝ ਠੀਕ ਨਹੀਂ ਹੈ। ਭਗਵੰਤ ਮਾਨ ਤੇ ਸੰਦੀਪ ਪਾਠਕ ਦੇ ਵਿੱਚ ਪੂਰੀ ਤਰ੍ਹਾਂ ਅਣਬਣ ਹੈ। ਇਹਦੇ ਅੱਜ ਸਬੂਤ, ਇਹਦੇ ਅੱਜ ਪ੍ਰਮਾਣ ਵੀ ਜਿਹੜੇ ਉਹ ਮਿਲੇ ਆ। ਅੱਜ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਇਕਾਂ ਮੰਤਰੀਆਂ ਦੀ ਮੀਟਿੰਗ ਸੱਦੀ ਗਈ ਹੈ ਤੇ ਉਸ ਮੀਟਿੰਗ ਦੇ ਵਿੱਚ ਸੰਦੀਪ ਪਾਠਕ ਵੀ ਜਿਹੜੇ ਆ ਉਹ ਮੌਜੂਦ ਰਹਿਣਗੇ। ਸੰਦੀਪ ਪਾਠਕ ਔਰ ਭਗਵੰਤ ਮਾਨ ਜਿਹੜੇ ਆ ਉਹ ਸਾਂਝੇ ਤੌਰ ਤੇ ਇਹ ਮੀਟਿੰਗ ਨੂੰ ਲੈਣਗੇ ਔਰ ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਉਹ ਕੱਲਿਆਂ ਕੱਲਿਆਂ ਨੇ ਕੀਤੀਆਂ ਨੇ। ਪਰ ਅੱਜ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਭਗਵੰਤ ਮਾਨ ਨਹੀਂ ਪਹੁੰਚੇ, ਸਿਰਫ ਸੰਦੀਪ ਪਾਠਕ ਹੋਰਾਂ ਨੇ ਹੀ ਜਿਹੜੀ ਉਹ ਮੀਟਿੰਗ ਕੀਤੀ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ। ਆਖਰ ਭਗਵੰਤ ਮਾਨ ਪੁੱਜੇ ਕਿਉਂ ਨਹੀਂ? ਇਹ ਲੜਾਈ ਕਿੱਧਰ ਨੂੰ ਚੱਲੀ ਜਾ ਰਹੀ ਹੈ? ਇਹ ਲੜਾਈ ਕਿਸੇ ਦੀ ਕੁਰਸੀ ਦੀ ਬਲੀ ਲੈ ਕੇ ਖਤਮ ਹੋਊਗੀ ਜਾਂ ਕੀ ਕੁਝ ਗੱਲਬਾਤ ਆ? ਇਹ ਅਣਬਣ ਕਿੱਧਰ ਨੂੰ ਚੱਲ ਰਹੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ ਕਿ ਆਖਰ ਭਗਵੰਤ ਮਾਨ ਆਏ ਕਿਉਂ ਨਹੀਂ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਇਹਨਾਂ ਨੂੰ ਨੰਗਿਆਂ ਕਰ ਰਹੇ ਆ, ਇਹਨਾਂ ਦੇ ਚਿਹਰੇ ਨੰਗੇ ਕਰ ਰਹੇ ਆ ਔਰ ਵੱਡੇ ਖੁਲਾਸੇ ਜਿਹੜੇ ਕਰ ਰਹੇ ਆ। ਉਹਨਾਂ ਨੇ ਅੱਜ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ, ਕਿਹੜੀ ਉਹ ਵੀਡੀਓ, ਉਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਲਾਰੈਂਸ ਬਿਸ਼ਨੋਈ ਦਾ ਜਿਹੜਾ ਪੰਜਾਬ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਦਾ ਜਿਹੜਾ ਵੱਡਾ ਖੁਲਾਸਾ ਹੋਇਆ, ਉਹਨੂੰ ਨੱਪਿਆ ਜਾ ਰਿਹਾ ਕਿਵੇਂ, ਉਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤੇ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਡਾਕਟਰ ਸਾਹਿਬ, ਅੱਜ ਸਵੇਰੇ ਹੀ ਨਾ ਆਪਾਂ ਪ੍ਰੋਗਰਾਮ ਦੇ ਵਿੱਚ ਗੱਲ ਕਰਕੇ ਹਟੇ ਹਾਂ ਕਿ ਅੱਜ ਜਿਹੜੀ ਉਹ ਮੀਟਿੰਗ ਹੈ ਉਹ ਲੈਣੀ ਹੈ ਵਿਧਾਇਕਾਂ ਤੇ ਮੰਤਰੀਆਂ ਦੀ, ਸੰਦੀਪ ਪਾਠਕ ਔਰ ਭਗਵੰਤ ਮਾਨ ਹੋਣਾ ਨੇ ਸਾਂਝੇ ਤੌਰ ਤੇ ਉਹ ਮੀਟਿੰਗ। ਔਰ ਇਸ ਮੀਟਿੰਗ ਦੇ ਬਾਰੇ ਜਦੋਂ ਆਪਾਂ ਗੱਲ ਕਰ ਰਹੇ ਸੀ ਤਾਂ ਇਹ ਵੀ ਗੱਲਾਂ ਆਪਾਂ ਦੱਸੀਆਂ ਦਰਸ਼ਕਾਂ ਨੂੰ ਕਿ ਇਸ ਜਿਮਨੀ ਚੋਣ ਦੇ ਦੌਰਾਨ ਜਾਂ ਜਿਮਨੀ ਚੋਣ ਤੋਂ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਖਤਮ ਹੋਈਆਂ ਨੇ ਔਰ ਉਹਦੇ ਮੰਥਨ ਦੇ ਵਾਸਤੇ ਜਿਹੜੀਆਂ ਮੀਟਿੰਗਾਂ ਹੋਈਆਂ ਉਹ ਭਗਵੰਤ ਮਾਨ ਨੇ ਅਲੱਗ ਕੀਤੀਆਂ ਨੇ, ਸੰਦੀਪ ਪਾਠਕ ਨੇ ਅਲੱਗ ਕੀਤੀਆਂ ਨੇ, ਇਕੱਠਿਆਂ ਨੇ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਨਹੀਂ। ਇਹ ਜਿਹੜੀਆਂ ਚਰਚਾਵਾਂ ਸੀਗੀਆਂ, ਚਰਚਾਵਾਂ ਨੇ ਉਹ ਸਾਰਿਆਂ ਦੇ ਸਾਹਮਣੇ ਸੀ, ਜੱਗ ਜ਼ਾਹਿਰੀ ਸੀ ਔਰ ਲੋਕ ਸੋਚ ਰਹੇ ਸੀ ਕਿ ਆਖਰੀ ਚੱਲ ਕੀ ਰਿਹਾ। ਪਰ ਅੱਜ ਅਚਾਨਕ ਖਬਰ ਆ ਜਾਂਦੀ ਹੈ ਜੀ, ਕਹਿੰਦੇ ਵਿਧਾਇਕਾਂ ਤੇ ਮੰਤਰੀਆਂ ਦੀ ਜਿਨ੍ਹਾਂ ਦੀ ਡਿਊਟੀ ਲੱਗੀ ਸੀਗੀ ਉਥੇ ਜਿਹੜੀ ਜਿਮਨੀ ਚੋਣ ਦੇ ਅੰਦਰ, ਉਹਨਾਂ ਦੀ ਮੀਟਿੰਗ ਲੈਣਗੇ ਭਗਵੰਤ ਮਾਨ ਔਰ ਨਾਲ ਕਹਿੰਦੇ ਸੰਦੀਪ ਪਾਠਕ ਵੀ ਹੋਣਗੇ। ਬੜੀ ਹੈਰਾਨੀ ਹੋਈ ਤੇ ਪਰ ਡਾਕਟਰ ਸਾਹਿਬ ਹੈਰਾਨੀ ਉਸ ਤੋਂ ਵੀ ਜ਼ਿਆਦਾ ਉਦੋਂ ਹੋਈ ਜਦੋਂ ਅੱਜ ਉਸ ਮੀਟਿੰਗ ਦੇ ਵਿੱਚ ਭਗਵੰਤ ਮਾਨ ਮੀਟਿੰਗ ਲੈਣ ਪਹੁੰਚੇ ਹੀ ਨਹੀਂ। ਔਰ ਹੈਰਾਨੀ ਇਸ ਗੱਲ ਦੀ ਵੀ ਹੋਈ, ਕਹਿੰਦੇ ਕਿ ਸੰਦੀਪ ਪਾਠਕ ਉਸ ਮੀਟਿੰਗ ਦੇ ਵਿੱਚ ਕਹਿੰਦੇ ਇਹ ਵੀ ਨਜ਼ਰ ਆਏ ਆ, ਜਿਹੜੀ ਵਰਕਰਾਂ ਦੇ ਨਾਲ ਮੀਟਿੰਗ ਸੀ, ਕਿ ਭਾਈ ਭਗਵੰਤ ਮਾਨ ਸਾਹਿਬ ਦੀ ਜਿਹੜੀ ਉਹ ਤਬੀਅਤ ਨਹੀਂ ਠੀਕ ਹੈਗੀ, ਜਿਹਦੇ ਕਰਕੇ ਉਹ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ। ਕੀ ਲੱਗਦਾ ਕਿ ਤਬੀਅਤ ਵਾਕਈ ਨਹੀਂ ਠੀਕ ਹੈਗੀ ਤਾਂ ਨਹੀਂ ਪਹੁੰਚੇ, ਜਾਂ ਫਿਰ ਵਾਕਈ ਕੋਈ ਮਸਲਾ ਅੰਦਰੋਂ ਅੰਦਰੀ ਗੜਬੜ ਵਾਲਾ ਜਿਹੜਾ ਅੱਗੇ ਚੱਲ ਰਿਹਾ ਉਹੀ ਅੱਗੇ ਵਧ ਰਿਹਾ ਹੈਗਾ?
ਸੁਖਵਿੰਦਰ ਜੀ, ਦੇਖੋ ਗੱਲ ਇਹ ਹੈ ਵੀ ਜਿੰਨੇ ਜ਼ੋਰ ਸ਼ੋਰ ਦੇ ਨਾਲ ਉਹਨਾਂ ਨੇ ਇੰਨਾ ਜ਼ੋਰ ਲਾਇਆ, ਮੈਨੂੰ ਤਾਂ ਲੱਗਦਾ ਥੱਕ ਵੀ ਗਏ ਹੋਣਗੇ, ਤਬੀਅਤ ਗਰਮੀ ਹੈ, ਖਰਾਬ ਵੀ ਹੋ ਸਕਦੀ ਹੈ। ਪਰ ਇੱਕ ਗੱਲ ਆਪਣੇ ਆਪ ਦੇ ਵਿੱਚ ਜਿਹੜੀ ਚਰਚਾ ਬਣ ਜਾਂਦੀ ਹੈ ਅਕਸਰ, ਉਹ ਹੈ ਕਿ ਦਿੱਲੀ ਵਾਲੇ ਨੇ ਜਿਹੜੇ ਪਹਿਲਾਂ raghav chadha ਜੀ ਸੀ, ਹੁਣੇ ਪਾਠਕ ਜੀ ਨੇ, ਮਤਲਬ ਉਹ ਡੋਮੀਨੇਟ ਕਰਦੇ ਨੇ ਭਗਵੰਤ ਮਾਨ ਨੂੰ। ਉਹ ਦੇਖੋ ਪ੍ਰਧਾਨ ਹੈ, CM ਹੈ, ਮਤਲਬ ਪੰਜਾਬ ਦਾ ਪ੍ਰਧਾਨ ਹੈ ਤੇ CM ਵੀ ਹੈ। ਜੇ ਕਹਿੰਦੇ ਨੇ ਵੀ ਜੁਆਇੰਟ ਤੌਰ ਤੇ ਮੀਟਿੰਗ ਲੈਣਗੇ, ਮਤਲਬ ਉਹਦੇ ਉੱਪਰ ਦੀ ਕਿਉਂ ਬਿਠਾਇਆ ਜਾਂਦਾ ਕੋਈ ਬੰਦਾ? ਅਸਲ ਦੇ ਵਿੱਚ ਮੇਰਾ ਖਿਆਲ ਮਸਲਾ ਇਸ ਗੱਲ ਦੇ ਵਿੱਚ ਹੈ। ਚਲੋ ਤਬੀਅਤ ਤਾਂ ਉਹਨਾਂ ਦੀ ਹੋ ਸਕਦਾ ਖਰਾਬ ਹੋਵੇ, ਜੈਨੂਅਨ ਹੋਵੇ ਸ਼ਿਕਾਇਤ ਵੀ, ਤੇ ਪਰ ਇਹ ਆਪਣੇ ਆਪ ਦੇ ਵਿੱਚ ਤਬੀਅਤ ਨੂੰ ਪਾਸੇ ਛੱਡ ਵੀ ਦਈਏ ਤਾਂ ਜਥੇਬੰਦਕ ਤੌਰ ਤੇ ਕਿਸੇ ਵੀ ਜਥੇਬੰਦੀ ਦੇ ਵਿੱਚ ਦੋ ਬੰਦੇ ਨਹੀਂ ਕਿਸੇ ਮੀਟਿੰਗ ਦੀ ਪ੍ਰਧਾਨਗੀ ਕਰਦੇ ਹੁੰਦੇ। ਅੱਜ ਤੱਕ ਆਪਾਂ ਤਾਂ ਕਦੇ ਦੇਖਿਆ ਨਹੀਂ, ਨਾ ਪੋਸੀਬਲ ਹੁੰਦਾ ਕਿ ਕਿਹਨੂੰ ਪੁੱਛ ਕੇ ਬੋਲਣਗੇ ਵਰਕਰ, ਪਰ ਕਿਹੜਾ ਜੇ ਕੋਈ ਮਸਲਾ ਖੜਾ ਹੁੰਦਾ ਤਾਂ ਉਹਨੂੰ ਕਨਵੀਨ ਕਰਕੇ ਹੈਂਡਲ ਕਰੂ।
ਨਹੀਂ, ਪਰ ਡਾਕਟਰ ਸਾਹਿਬ, ਆਪਾਂ ਅਕਸਰ ਦੇਖਦੇ ਹਾਂ ਕਿ ਕਿਉਂਕਿ ਮੁੱਖ ਮੰਤਰੀ ਦੀ ਆਪਣੀ ਪੋਜੀਸ਼ਨ ਹੈ, ਮੁੱਖ ਮੰਤਰੀ ਦੀ ਪ੍ਰਧਾਨ ਦੇ ਤੌਰ ਤੇ ਪੋਜੀਸ਼ਨ ਹੈ ਔਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਹੈ ਹੀ ਹੈ, ਔਰ ਜਿਹੜੀ ਸੰਦੀਪ ਪਾਠਕ ਦੀ ਗੱਲ ਹੈ ਉਹ ਇੱਕ ਇੰਚਾਰਜ ਦੇ ਤੌਰ ਤੇ ਕਹਿ ਲਓ ਕਿ ਜਾਂ ਕਹਿ ਲਓ ਕਿ ਸੰਗਠਨ ਇੰਚਾਰਜ ਦੇ ਤੌਰ ਤੇ, ਕਿਉਂਕਿ ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਵੀ ਨੇ। ਔਰ ਆਪਾਂ ਕਾਂਗਰਸ ਦਾ ਵੀ ਇਹ ਕਲਚਰ ਦੇਖਦੇ ਰਹੇ ਹਾਂ। ਕਾਂਗਰਸ ਦੇ ਅੰਦਰ ਆਪਾਂ ਦੇਖਦੇ ਰਹੇ ਹਾਂ ਕਿ ਹਰੀਸ਼ ਚੌਧਰੀ ਹੋਰੀ, ਹਰੀਸ਼ ਰਾਵਤ ਹੋਣੀ ਜਾਂ ਸ਼ਕੀਲ ਅਹਿਮਦ ਹੋਣੀ, ਇਹੋ ਜਿਹੇ ਜਿਹੜੇ ਲੋਕ ਇੰਚਾਰਜ, ਆਸ਼ਾ ਕੁਮਾਰੀ ਹੋਣੀ ਇੰਚਾਰਜ ਲੱਗੇ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਹੋਣੀ ਜਿਹੜੇ ਉਹ ਮੀਟਿੰਗਾਂ ਲੈਂਦੇ ਹੁੰਦੇ ਸੀ, ਉਹ ਵੀ ਨਾਲ ਬਹਿੰਦੇ ਹੁੰਦੇ ਸੀ। ਯਾਨੀ ਨਾਲ ਬਹਿਣ ਵਾਲਾ ਤਾਂ ਕਲਚਰ ਚਲੋ ਠੀਕ ਹੈ, ਪਰ ਪਹੁੰਚੇ ਹੀ ਨਹੀਂ ਜਦੋਂ ਵੱਖੋ ਵੱਖਰੀਆਂ ਮੀਟਿੰਗਾਂ ਕਰਨੀਆਂ ਨੇ।
ਗੱਲ ਇਹ ਹੈ ਨਾ ਕਿ ਉਹ ਉਹਨੂੰ ਉਨੀ ਸਪੇਸ ਨਹੀਂ ਦੇ ਰਹੇ। ਦੇਖੋ ਕੇਜਰੀਵਾਲ ਸਾਹਿਬ ਨੂੰ ਜਦੋਂ ਮਿਲਣ ਵੀ ਗਏ ਤਾਂ ਪਾਠਕ ਸਾਹਿਬ ਸੀਗੇ ਨਾਲ ਤੇ ਮਤਲਬ ਉਹਨਾਂ ਦੀ ਵਾਈਫ ਨੂੰ ਲੈ ਕੇ ਗਏ। ਫਿਰ ਜਿਹੜੇ ਅਲੱਗਾ ਅਲੱਗਾ ਆਪਣੇ ਇੱਥੋਂ ਮੰਤਰੀ ਗਏ ਨੇ, ਚਰਚਾ ਪਿਛਲੇ ਦਿਨੀ ਕਿੰਨੀ ਚੱਲਦੀ ਰਹੀ ਹੈ ਕਿ 28 ਜਣੇ ਗਏ ਉਹਨਾਂ ਦੇ ਨਾਲ। ਜਿਹੜਾ ਦਿੱਲੀ ਵਾਲਿਆਂ ਦਾ ਇੱਕ ਕਲਚਰ ਹੈ, ਕਾਂਗਰਸ ਦੇ ਵਿੱਚ ਵੀ ਹੈ ਉਹ, ਐਸੀ ਗੱਲ ਨਹੀਂ, ਉਹ BJP 'ਚ ਵੀ ਹੋਣਾ ਕਿ ਜਿਹੜੀ ਹਾਈ ਕਮਾਂਡ ਹੈ ਨਾ, ਉਹ ਇੰਡੀਪੈਂਡੈਂਸ ਬਰਦਾਸ਼ਤ ਨਹੀਂ ਕਰਦੀ। ਅੱਛਾ, ਪੰਜਾਬੀਆਂ ਦੇ ਇੱਕ ਸੁਭਾਅ ਦੇ ਵਿੱਚ ਇਹ ਹੈਗੀ ਹੈ ਗੱਲ ਕਿ ਬਾਕੀਆਂ ਦੇ ਮੁਕਾਬਲੇ ਉਹ ਮਤਲਬ ਦਾਬਾ ਨਹੀਂ ਕਿਸੇ ਦਾ ਬਾਹਲਾ ਸਹਿੰਦੇ। ਮਾਨ ਸਾਹਿਬ ਤਾਂ ਜਾ ਕੇ ਚਲੋ ਗੋਡੀ ਗਾਡੀਆਂ ਹੱਥ ਲਾ ਦਿੰਦੇ ਨੇ, ਸਾਰਾ ਕੁਝ ਕਰ ਦਿੰਦੇ ਨੇ, ਪਰ ਜਿਹੜਾ ਸਟਾਈਲ ਹੈ, ਫੰਕਸ਼ਨਿੰਗ ਦਾ ਜਿਹੜਾ ਸਟਾਈਲ ਹੈ, ਅੱਛਾ ਕੁਛ ਇਹ ਪਾਰਟੀ ਹੈ ਜਿਹੜੀ ਇਹ ਬੇਸਿਕਲੀ ਕਿਉਂਕਿ ਕਾਰਪੋਰੇਸ਼ਨ ਟਾਈਪ ਹੈ, ਇਹਦੇ ਵਿੱਚ ਤਾਂ ਮਤਲਬ ਇੱਕ ਬੰਦੇ ਨੂੰ ਛੱਡ ਕੇ ਹੋਰ ਕਿਸੇ ਦੀ ਕੋਈ ਤਾਕਤ ਹੀ ਨਹੀਂ ਹੈ ਅਸਲ ਦੇ ਵਿੱਚ। ਇਹ ਤਾਂ ਬਦਲੀਆਂ ਵਾਲਾ ਕਲਚਰ ਹੈ ਵੀ ਇਹਨੂੰ ਉੱਥੇ ਬਦਲ ਦਿਓ, ਇੱਦਾਂ ਕਰ ਦਿਓ, ਕਿਸੇ ਨੂੰ ਕੋਈ ਪਾਵਰ ਡੈਮੋਕ੍ਰੇਸੀ ਵਾਲੀ ਗੱਲ ਨਹੀਂ ਹੈਗੀ ਉਸ ਤਰੀਕੇ ਨਾਲ। ਹਾਲਾਂਕਿ ਜਿੱਤੇ ਸੀਗੇ ਉੱਥੇ, ਇਹਨਾਂ ਦੀ ਜਿੱਤ ਹੋਈ ਹੈ, ਜਸ਼ਨ ਹੋਏ ਨੇ ਕਿੰਨੇ ਸਾਰੇ, ਔਰ ਉੱਥੇ ਇਕੱਠੇ ਮੀਟਿੰਗ ਕਰਨੀ ਚਾਹੀਦੀ ਸੀ ਔਰ ਫਿਊਚਰ ਦੀ ਪਲੈਨਿੰਗ ਕਰਨੀ ਸੀ। ਅੱਛਾ, ਇਹ ਵੀ ਮੈਨੂੰ ਸਮਝ ਨਹੀਂ ਲੱਗੀ ਗੱਲ ਕਿ ਜਲੰਧਰ 'ਚ ਹੀ ਉਹ ਮੀਟਿੰਗ ਕਿਉਂ ਕਰ ਰਹੇ ਸੀਗੇ, ਵੈਸੇ ਉਹ ਚੰਡੀਗੜ੍ਹ ਵੀ ਹੋ ਸਕਦੀ ਸੀ।
ਮਤਲਬ ਹੁਣ ਜਲੰਧਰ ਦੇ ਵਿੱਚੋਂ ਤਾਂ ਇਲੈਕਸ਼ਨਾਂ ਦਾ ਤਾਂ ਮੁੱਕ ਚੁੱਕਿਆ, ਜਾਂ ਤਾਂ ਹੋਟਲ ਦੀ ਬੁਕਿੰਗ ਵਗੈਰਾ ਮੇਰਾ ਖਿਆਲ।
ਉਹ ਜਲੰਧਰ ਦੇ ਸੰਬੰਧੀ ਹੀ ਮੀਟਿੰਗ ਸੀ ਸਰ, ਉਹ ਜਲੰਧਰ ਦੀ ਮੀਟਿੰਗ, ਜਲੰਧਰ ਦੀ ਚੋਣ ਜਿਹੜੀ ਜਿੱਤੀ ਹੈ ਨਾ, ਉਹਦੇ ਵਿੱਚ ਜਿਹੜੇ MLA ਮੰਤਰੀ ਦੀ ਡਿਊਟੀ ਲੱਗੀ ਸੀ, ਵਰਕਰਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੂੰ ਸੱਦ ਕੇ ਸ਼ਾਬਾਸ਼ੀ ਵਗੈਰਾ ਜਿਹੜੀ ਆ ਉਹ ਦੇਣੀ ਸੀ।
ਅੱਛਾ, ਲੋਕਲ ਵਰਕਰ ਵੀ ਤਾਂ ਆਉਣੇ ਹੋਣਗੇ, ਇਸ ਕਰਕੇ ਉਹ ਤਾਂ ਚਲੋ ਠੀਕ ਹੈ ਉਹ ਗੱਲ ਤਾਂ। ਪਰ ਇਹ ਹੈ ਕਿ ਮੇਰਾ ਖਿਆਲ ਆਪਾਂ ਜ਼ਿਆਦਾ ਰੀਡ ਨਾ ਕਰੀਏ, ਹੋ ਸਕਦਾ ਸੱਚੀ ਮੁੱਚੀ ਸਿਹਤ ਵੀ ਖਰਾਬ ਹੋਵੇ, ਤੇ ਜੇ ਸਰੀਰਕ ਸਿਹਤ ਨਹੀਂ ਤਾਂ ਮਾਨਸਿਕ ਸਿਹਤ ਤਾਂ ਜ਼ਰੂਰ ਖਰਾਬ ਹੈ। ਸਿਆਸੀ ਸਿਹਤ ਤਾਂ ਪਾਰਟੀਆਂ ਦੇ ਵਿੱਚ ਚੱਲਦਾ ਹੀ ਰਹਿੰਦਾ ਇਹ ਕੰਮ। ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੂੰ ਜਾਂ ਤਾਂ ਪ੍ਰਧਾਨ ਹੋਰ ਲਾ ਲੈਣਾ ਚਾਹੀਦਾ ਹੈ। ਮਾਨ ਸਾਹਿਬ ਦੇ ਉੱਪਰ ਵਜਨ ਬਹੁਤ ਜ਼ਿਆਦਾ ਹੈ। ਦੇਖੋ, ਲਾਅ ਐਂਡ ਆਰਡਰ ਹੈ, ਹੋਮ ਮਿਨਿਸਟਰ ਉਹਨਾਂ ਦੇ।
ਹੁਣ ਇਹ ਬਿਲਕੁਲ ਗੱਲ ਠੀਕ ਹੈ, ਇਹਦੇ ਵਿੱਚ ਇਕੱਲੇ ਭਗਵੰਤ ਮਾਨ ਨਹੀਂ ਆਏ, ਇਹਦੇ ਵਿੱਚ ਮੁੱਖ ਮੰਤਰੀ ਵੀ ਨਹੀਂ ਆਏ ਔਰ ਇਹਦੇ ਵਿੱਚ ਪ੍ਰਧਾਨ ਭਗਵੰਤ ਮਾਨ ਵੀ ਨਹੀਂ ਆਏ, ਕਹਿਣ ਦਾ ਭਾਵ।
ਬਿਲਕੁਲ ਬਿਲਕੁਲ, ਮਤਲਬ ਜਥੇਬੰਦੀ ਦਾ ਵੀ ਸਾਰਾ ਭਾਰ ਚੱਕਣਾ, ਫਿਰ ਇਹ ਹੈ ਵੀ ਹੋਮ ਮਿਨਿਸਟਰੀ ਦਾ, ਫਿਰ ਮੀਡੀਆ ਦਾ, ਫਿਰ ਵਿੱਚ ਦੀ ਉਹਨਾਂ ਨੂੰ ਥੋੜ੍ਹਾ ਨਟੰਕੀ ਦਾ ਵੀ ਚਾਅ ਚੜ੍ਹ ਜਾਂਦਾ ਕਿਤੇ ਨਾ ਕਿਤੇ। ਤੇ ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਥੋੜ੍ਹਾ ਜਿਹਾ ਕੰਮ ਵੰਡ ਹੈ ਨਾ ਜਿਹੜੀ ਡਿਵੀਜ਼ਨ ਆਫ ਲੇਬਰ, ਉਹ ਠੀਕ ਤਰ੍ਹਾਂ ਇਹਨਾਂ ਨੇ ਨਹੀਂ ਕਰ ਸਕੇ ਪਹਿਲਾਂ ਤੋਂ। ਉਹ ਫਿਰ ਦਿੱਲੀ ਵਾਲੇ ਆ ਕੇ ਫਾਈਲਾਂ ਚੈੱਕ ਕਰੀ ਜਾਂਦੇ ਨੇ, ਉਹਨਾਂ ਦਾ ਆਪਣਾ ਹੀ ਸਿਸਟਮ ਹੈ ਇੱਕ ਕਿਸਮ ਦਾ, ਆਡਿਟ ਬਿਠਾਇਆ ਹੋਇਆ ਉਹਨਾਂ ਨੇ ਸਰਕਾਰ ਦੇ ਉੱਪਰ, ਸੋ ਚਲਦੀ ਉਹਨਾਂ ਦੀ ਹੈ ਜ਼ਿਆਦਾ। ਸੋ ਹੁਣ ਇੱਕ ਇਹ ਵੀ ਹੈ ਕਿ ਜਿੱਤ ਹੋ ਗਈ ਹੈ, ਜਿੱਤ ਨੂੰ ਦਾ ਸਿਹਰਾ ਬੰਨਣ ਦਾ ਵੀ ਇਹ ਚੱਲਣਾ ਹੈ ਕਿ ਜੀ ਇਹ ਪਾਰਟੀ ਜਿੱਤੀ ਹੈ ਕਿ ਮਾਨ ਜਿੱਤਿਆ ਹੈ ਜਾਂ ਕੀ, ਕਿ ਇਹ ਪੰਜਾਬ ਵਾਲੇ ਜਿੱਤੇ ਨੇ ਕਿ ਦਿੱਲੀ ਵਾਲੇ, ਇਹ ਵੀ ਅੰਦਰੋਂ ਅੰਦਰੀ ਚੱਲੂਗੀ ਨਾ ਜੇ ਗੱਲ ਖਿੱਚ ਧੂਹ ਹੈ ਜਿਹੜੀ, ਕਿ ਕਿਹੜੇ ਬੰਦੇ ਆਏ, ਕਿਹਨੇ ਜ਼ਿਆਦਾ ਕੰਮ ਕਰਿਆ, ਕਿਹੜੇ ਨਹੀਂ ਪਹੁੰਚੇ ਉੱਥੇ। ਜਲੰਧਰ 'ਚ ਬਹੁਤ ਸਾਰੇ MLA ਐਸੇ ਵੀ ਨੇ ਕਿ ਜਿਹੜੇ ਨਹੀਂ ਉੱਥੇ ਪਹੁੰਚੇ, ਜਿਹੜੇ ਦਿੱਲੀ ਗੇੜੇ ਮਾਰਦੇ ਰਹੇ। ਸੋ ਉਹ ਤਾਂ ਆਉਣ ਵਾਲੇ ਦਿਨਾਂ 'ਚ ਚੱਲਣਗੀਆਂ ਚਰਚਾਵਾਂ। ਪਰ ਚਲੋ ਖੈਰ, ਇਕੱਠੇ ਹੋ ਜਾਂਦੇ ਤਾਂ ਚਰਚਾ ਨਾ ਹੁੰਦੀ, ਪਰ ਸਾਨੂੰ ਮੌਕਾ ਨਾ ਮਿਲਦਾ ਵਿੱਚ ਇਹਨਾਂ ਦੀ ਮੀਨ ਮੇਖ ਕੱਢਣ ਦਾ, ਪਰ ਐਸਾ ਮੌਕਾ ਦਿੰਦੇ ਰਹਿੰਦੇ ਨੇ ਆਪੇ ਹੀ ਇਹ।
ਬਿਲਕੁਲ, ਇਹ ਜਾਣੀ ਮੀਟਿੰਗ ਦਿੱਲੀ ਲੌਬੀ ਨੇ ਕਰਤੀ, ਭਗਵੰਤ ਮਾਨ ਹੋਣਾ ਤੋਂ ਜਿਹੜੀ ਇਹ ਮੀਟਿੰਗ ਜਿਹੜੀ ਆ ਹੋਈ ਨਹੀਂ। ਔਰ ਕਈ ਗੱਲਾਂ ਇਹਦੇ ਵਿੱਚ ਸਵਾਲ ਕਈ ਪੈਦਾ ਹੋ ਗਏ ਆ ਕਿ ਭਾਈ ਵਾਕਈ ਜਿਹੜੀ ਉਹ ਖੜਕੀ ਵਾਲੀ ਗੱਲ ਹੈ, ਹਾਲਾਂਕਿ ਉਹ ਕਹਿੰਦੇ ਨਜ਼ਰ ਆਏ ਆ ਸੰਦੀਪ ਪਾਠਕ ਹੋਣੀ ਕਿ ਭਾਈ ਉਹਨਾਂ ਦੀ ਸਿਹਤ ਠੀਕ ਨਹੀਂ, ਮੇਰੀ ਗੱਲ ਹੋਈ ਜਾਂ ਕੋਈ ਬੈਠ ਹੋਈ ਜਾਂ ਇਦਾਂ ਦੀਆਂ ਗੱਲਾਂ ਬਾਤਾਂ, ਇਹ ਫਿਰ ਤੁਹਾਨੂੰ ਪਤਾ ਕਹਿਣੀਆਂ ਹੀ ਹੁੰਦੀਆਂ ਬਾਅਦ ਦੇ ਵਿੱਚ, ਤਾਂ ਜੋ ਗੱਲਾਂ ਬਾਹਰ ਨਾ ਨਿਕਲ ਕੇ ਜਾਣ, ਕਿਉਂਕਿ ਗੱਲਾਂ ਜਦੋਂ ਬਾਹਰ ਨਿਕਲ ਕੇ ਇਹ ਆ ਜਾਣ ਕਿ ਸੰਦੀਪ ਪਾਠਕ ਦੇ ਨਾਲ 28 MLA ਮੰਤਰੀ ਸਣੇ ਸਪੀਕਰ ਮੀਟਿੰਗ ਕਰਕੇ ਆਏ ਆ, ਔਰ ਅੱਗੋਂ ਸੰਦੀਪ ਪਾਠਕ ਹੋਣੀ ਇਹ ਉਹਨਾਂ ਨੂੰ ਕਹਿੰਦੇ ਕਿ ਆਸ਼ਵਾਸਨ ਦੇਣ ਜਾਂ ਭਰੋਸਾ ਦੇਣ ਕਿ ਭਾਈ ਅਸੀਂ ਮੁੱਖ ਮੰਤਰੀ ਲਾਉਣ ਬਾਰੇ ਸੋਚ ਰਹੇ ਹਾਂ, ਤਾਂ ਫਿਰ ਗੱਲਾਂ ਤਾਂ ਬਹੁਤ ਖੜੀਆਂ, ਸਵਾਲ ਤਾਂ ਜਿਹੜੇ ਬਹੁਤ ਖੜੇ ਹੋ ਜਾਂਦੇ ਆ ਡਾਕਟਰ ਸਾਹਿਬ।
ਬਿਲਕੁਲ ਬਿਲਕੁਲ, ਦੇਖੋ ਜੀ, ਕਹਿੰਦੇ ਹੁੰਦੇ ਨੇ ਉਹ ਤਾਂ ਮਤਲਬ ਨਾਲੇ ਪਛਾਣਨ ਵਾਲੇ ਤਾਂ ਦੂਰੋਂ ਹੀ ਪਛਾਣ ਲੈਂਦੇ ਨੇ, ਐਸੀ ਗੱਲ ਨਹੀਂ ਹੈ। ਬਾਕੀ ਸਿਆਸਤ ਹੈ, ਉਹਦੇ 'ਚ ਪਾਵਰ ਦਾ ਸਟਰਗਲ ਹੋਣਾ ਨੇਚਰਲ ਹੈ। ਇਹ ਠੀਕ ਹੈ ਕਿ ਕਈ ਵਾਰੀ ਆਪਾਂ ਰੌਲਾ ਪਾ ਲੈਂਦੇ, ਕਦੇ ਵੀ ਕੋਈ ਪਾਰਟੀ, ਕੋਈ ਵੀ ਸੱਤਾ, ਕਿਤੇ ਵੀ ਜਿੱਥੇ ਪਾਵਰ ਹੈ ਉੱਥੇ ਕੋਈ ਨਾ ਕੋਈ ਰੰਜਿਸ਼ਾਂ, ਕੋਈ ਨਾ ਕੋਈ ਗਰੁੱਪਬੰਦੀ, ਕੋਈ ਨਾ ਕੋਈ ਚੱਲਦਾ ਰਹਿੰਦਾ ਹੈ। ਪਾਵਰ ਨਾ ਹੋਵੇ, ਭੁੱਖ ਨੰਗ ਹੋਵੇ, ਫਿਰ ਇਕੱਲਾ ਹੀ ਲੀਡਰ ਚੱਲੀ ਜਾਂਦਾ ਹੁੰਦਾ। ਜਦੋਂ ਸੱਤਾ ਆਉਂਦੀ ਹੈ ਉਹ ਨਾਲ ਆਪਣੇ ਸਮੱਸਿਆਵਾਂ ਤਾਂ ਲੈ ਕੇ ਆਉਂਦੀ ਹੈ।
ਪਰ ਇੱਥੇ ਮੇਰਾ ਖਿਆਲ ਇਹ ਹੈ ਕਿ ਇਹ ਜਿੰਨੀ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਉਨਾ ਹੀ ਧੂੰਆਂ ਜ਼ਿਆਦਾ ਬਾਹਰ ਨਿਕਲਦਾ। ਉਹਦੇ ਨਾਲੋਂ ਬੈਟਰ ਹੁੰਦਾ ਕਿ ਕਾਂਗਰਸ ਦੀ ਤਰ੍ਹਾਂ ਖੁੱਲ੍ਹਾ ਹੀ ਰੱਖਣ, ਪਤਾ ਲੱਗੇ ਵੀ ਕਿਹਨੇ ਕਿਹਦੀ ਟੰਗ ਖਿੱਚ ਲਈ, ਕਿਹਨੇ ਕਿਹਦੀ ਬਾਂਹ ਖਿੱਚ ਲਈ। ਉਹਨਾਂ ਦਾ ਓਪਨ ਕੰਮ ਹੈ, ਜਿਸ ਤਰ੍ਹਾਂ ਬਾਕਸਿੰਗ ਰਿੰਗ ਦੇ ਵਿੱਚ ਦਿਖ ਰਿਹਾ ਹੁੰਦਾ ਵੀ ਕੌਣ ਕਿਹਦੇ ਘਸੁੰਨ ਮਾਰ ਰਿਹਾ। ਇਹ ਓਹਲੇ ਹੋ ਕੇ ਕਰਦੇ ਨੇ, ਪਰ ਓਹਲੇ ਢਕਿਆ ਨਹੀਂ ਰਹਿੰਦਾ ਕਿਉਂਕਿ ਪਾਵਰ ਇਹਨਾਂ ਕੋਲ ਹੈ। ਇਸ ਕਰਕੇ ਉਹ ਪਾਵਰ ਸ਼ੇਅਰਿੰਗ ਖਾਤਰ ਮਤਭੇਦ ਹੋਣੇ, ਰੌਲੇ ਰੱਪੇ ਪੈਣੇ, ਉਹ ਵੀ ਕੁਦਰਤੀ ਗੱਲ ਹੈ।
ਉਹ ਤਾਂ ਡਾਕਟਰ ਸਾਹਿਬ, ਕੁੰਵਰ ਵਿਜੇ ਪ੍ਰਤਾਪ ਵੀ ਲਗਾਤਾਰ ਇਹਨਾਂ ਸਾਰਿਆਂ ਨੂੰ ਜਿਹੜਾ ਉਹ ਨੰਗੇ ਕਰੀ ਜਾ ਰਹੇ ਆ। ਇੱਕ ਪੋਸਟ ਜਿਹੜੀ kunwar vijay pratap singh ਹੋਰਾਂ ਨੇ ਇੱਕ ਅੱਜ ਪਾਈ ਹੈ ਔਰ ਉਹਦੇ ਵਿੱਚ ਉਹਨਾਂ ਨੇ ਆਪਣੇ ਹਲਕੇ ਦਾ ਹਾਲ ਦਿਖਾਇਆ ਔਰ ਇੱਕ ਪੋਸਟ ਲਿਖ ਕੇ ਪਾਈ ਆ। ਮੈਂ ਆਪਣੀ ਟੀਮ ਨੂੰ ਕਹਾਂਗਾ ਜੇ ਦਿਖਾਉਣ ਤਾਂ ਮੈਂ ਆਹ ਪੋਸਟ ਹੈ। ਇਹ ਕਹਿੰਦੇ, ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਕਿ ਇਹ ਹੈ ਮੁਸਤਫਾਬਾਦ ਬਟਾਲਾ ਰੋਡ, ਅੰਮ੍ਰਿਤਸਰ ਉੱਤਰੀ ਹਲਕਾ। ਸੀਵਰੇਜ ਦਾ ਪਾਣੀ ਗਲੀਆਂ, ਘਰਾਂ ਤੇ ਇੱਥੋਂ ਤੱਕ ਕਿ ਰਸੋਈਆਂ ਤੱਕ ਵਹਿ ਰਿਹਾ। ਅੰਮ੍ਰਿਤਸਰ ਨਗਰ ਨਿਗਮ ਵਾਰ-ਵਾਰ ਯਾਦ ਕਰਵਾਉਣ ਦੇ ਬਾਵਜੂਦ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਿਹਾ। ਕਮਿਸ਼ਨਰ ਕਾਰਪੋਰੇਸ਼ਨ ਅਤੇ ਉਹਨਾਂ ਦਾ ਸਟਾਫ ਲੋਕਾਂ ਦੀਆਂ ਕਾਲਾਂ ਅਟੈਂਡ ਨਹੀਂ ਕਰ ਰਿਹਾ। ਅਫਸਰ ਰਾਜਨੀਤੀ ਕਰ ਰਹੇ ਨੇ। ਮੈਂ ਸਥਾਨਕ ਸਰਕਾਰਾਂ ਦੇ ਮੰਤਰੀ ਨਾਲ ਗੱਲ ਕੀਤੀ ਹੈ ਕਿ ਤੁਰੰਤ ਲੋੜੀਂਦੀ ਕਾਰਵਾਈ ਕੀਤੀ ਜਾਵੇ। ਪੰਜਾਬ ਅਸੈਂਬਲੀ ਦੇ ਵਿੱਚ 4 ਵਾਰ ਇਸ ਮੁੱਦੇ ਤੇ ਜਿਹੜਾ ਉਹ ਬੋਲ ਚੁੱਕਿਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਲਗਾਤਾਰ ਇੱਕ ਉਹ ਬੰਦਾ ਜਿਹੜਾ ਲਗਾਤਾਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋ ਰਿਹਾ, ਲੋਕਾਂ ਦੀਆਂ ਮੁਸ਼ਕਲਾਤਾਂ ਦੇ ਵਿੱਚ ਸ਼ਰੀਕ ਹੋ ਰਿਹਾ ਔਰ ਲਗਾਤਾਰ ਉਹ ਇਹ ਗੁਹਾਰ ਵਿਧਾਨ ਸਭਾ ਤੋਂ ਲੈ ਕੇ ਜਿਹੜਾ ਨਗਰ ਨਿਗਮ ਤੱਕ ਇਹ ਗੱਲਾਂ ਕਹਿ ਦਿੰਦਾ ਕਿ ਭਾਈ ਲੋਕਾਂ ਦੀਆਂ ਮੁਸੀਬਤਾਂ ਦਾ ਹੱਲ ਕਰੋ, ਤੇ ਜਿਹੜਾ ਉਹ ਮੁਸੀਬਤਾਂ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਉਹਦੇ ਵਿੱਚ MLA ਦਾ ਕੀ ਕਸੂਰ ਆ? ਇਹ ਤਾਂ ਨਹੀਂ ਕਿਤੇ ਕਿ ਸੱਚ ਨੂੰ ਸੱਚ ਕਹਿਣ ਵਾਲੇ ਵਿਅਕਤੀ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਹਲਕੇ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੋਵੇ ਸਰਕਾਰ ਦੇ ਵੱਲੋਂ?
ਨਹੀਂ, ਮੇਰਾ ਖਿਆਲ ਹੈ ਵਿਤਕਰੇ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਸੁਖਵਿੰਦਰ ਜੀ, ਕਿਉਂਕਿ ਸਾਰੇ ਥਾਈਂ ਲਗਭਗ ਇਹੀ ਹਾਲ ਹੈ। ਬਾਕੀ ਥਾਵਾਂ ਤੇ ਇਹ ਤਾਂ ਤਾਂ ਹੁੰਦਾ ਨਾ ਕਿ ਬਾਕੀ ਥਾਵਾਂ ਤੇ ਤਾਂ ਸਵਰਗ ਹੈ, ਇੱਥੇ ਇਕੱਲਾ ਇੱਥੇ ਹੀ ਨਰਕ ਹੈ, ਇੱਦਾਂ ਦੀ ਗੱਲ ਨਹੀਂ ਹੈ।
ਹਾਂ,
ਇੱਥੇ ਸਿਰਫ ਫਰਕ ਇੰਨਾ ਹੀ ਹੈ ਕਿ ਜਿਹੜਾ
ਨਹੀਂ, ਫਰਕ ਸਿਰਫ ਇੰਨਾ ਕੁ ਆ ਵੀ ਬਾਕੀ ਜਿਹੜੇ MLA ਨੇ ਉਹ ਮਤਲਬ ਉਹ ਜਿਵੇਂ ਕਹਿੰਦੇ ਹੁੰਦੇ ਆ ਉਹ ਫੀਲੇ ਬਣੇ ਹੋਏ ਆ, ਉਹ ਜਾਂ ਕਹਿ ਲਓ ਕਿ ਇੰਨਾ ਦਮ ਨਹੀਂ ਰੱਖਦੇ, ਇੰਨੀ ਜੁਰਤ ਨਹੀਂ ਰੱਖਦੇ ਇਹ ਗੱਲਾਂ ਕਰਨ ਦੀ, ਤੇ ਕੁੰਵਰ ਸਾਹਿਬ ਨੇ ਇਹ ਜਿਹੜੀ ਕਹਿੰਦੇ ਜੁਰਤ ਰੱਖ ਲਈ ਹੈ।
ਹਾਂ, ਮੈਂ ਇਹੀ ਕਹਿਣ ਲੱਗਿਆ ਸੀ ਕਿ ਇੱਥੇ ਸਿਰਫ ਫਰਕ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਉਹ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਨੇ ਸਹੀ ਅਰਥਾਂ 'ਚ। ਮਤਲਬ ਉਹ ਜਾ ਕੇ ਦੇਖ ਰਹੇ ਨੇ ਕਿ ਕਿੱਥੇ ਮੁਸ਼ਕਿਲ ਹੈ ਔਰ ਉਹ ਮੁਸ਼ਕਿਲ ਨੂੰ ਧਿਆਨ 'ਚ ਲਿਆ ਰਹੇ ਨੇ। ਪਰ ਹੁਣ ਇਹ ਵੀ ਰੰਗਲੇ ਪੰਜਾਬ ਦੀ ਸਰਕਾਰ ਹੈ ਤੇ ਮੋਸਟ ਐਫੀਸ਼ੀਐਂਟ ਸਰਕਾਰ ਹੈ, ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਇਹ ਉਹਨੂੰ ਆਪਣੇ MLA ਨੂੰ ਜਵਾਬ ਨਹੀਂ ਦੇ ਪਾਉਂਦੇ, ਬਾਕੀ ਦੁਨੀਆ ਨੂੰ ਤਾਂ ਛੱਡੋ। ਪਰ ਇਹਨਾਂ ਨੇ ਹੁਣ ਇਸ ਤਰ੍ਹਾਂ ਕਰ ਲਿਆ ਹੈ ਕਿ ਜਿਵੇਂ ਨਾ ਸੁਣਨੀ ਨਹੀਂ ਹੁੰਦੀ ਗੱਲ, ਵੀ ਪਿੱਠੇ ਹੀ ਕਰ ਲਓ, ਜਿਵੇਂ ਪਿੰਡਾਂ 'ਚ ਹੁੰਦਾ ਸੀ ਨਾ, ਬੁੜੀਆਂ ਘੁੰਡ ਜਿਹਾ ਹੀ ਕੱਢ ਲੈਂਦੀਆਂ ਸੀ ਵੀ ਇੱਧਰ ਨੂੰ ਝਾਕਣਾ ਹੀ ਨਹੀਂ ਆਪਾਂ ਨੇ ਬਸ। ਕੁੰਵਰ ਵਿਜੇ ਪ੍ਰਤਾਪ ਨਾਲ ਉਹ ਮਤਲਬ ਮੇਰਾ ਖਿਆਲ ਹੈ ਜੇਠ ਵਾਲਾ ਰਿਸ਼ਤਾ ਸਰਕਾਰ ਦਾ, ਕਿ ਜਦ ਉਹਨੂੰ ਦੇਖਦੇ ਨੇ ਜਾਂ ਕੋਈ ਗੱਲ ਕਹਿੰਦਾ ਹੈ, ਉਹ ਇਹ ਆਪਣਾ ਘੁੰਡ ਕੱਢ ਲੈਂਦੇ ਨੇ ਉੱਧਰਲੇ ਪਾਸੇ ਤੇ ਚੁੱਪ ਕਰਕੇ ਉਹਨੂੰ ਮਤਲਬ ਟਾਲ ਦਿੰਦੇ ਨੇ।
ਹੂੰ
ਪਰ ਗੱਲ ਇਹ ਹੈ ਕਿ ਲੋਕ ਤਾਂ ਦੇਖਦੇ ਨੇ ਨਾ ਸਾਰਾ ਕੁਛ। ਬੇਅਦਬੀ ਦੇ ਕੇਸ 'ਚ ਵੀ, ਹੋਰ ਕੇਸਾਂ 'ਚ ਵੀ ਦੇਖਿਆ ਕਿ ਉਹ ਸਹੀ ਗੱਲ ਮਤਲਬ ਸਹੀ ਟਾਈਮ 'ਤੇ ਕਰਦੇ ਨੇ ਔਰ ਬੜੇ ਸਲੀਕੇ ਨਾਲ, ਕੋਈ ਐਸੀ ਗੱਲ ਨਹੀਂ ਹੈ, ਕੋਈ ਉੱਦਾਂ ਨਹੀਂ ਹੈ ਕਿ ਸਿਰਫ ਕ੍ਰਿਟਿਸਿਜ਼ਮ ਖਾਤਰ ਕ੍ਰਿਟਿਸਿਜ਼ਮ ਕਰਨਾ, ਪਰ ਨਹੀਂ ਸੁਣ ਰਹੇ ਇਹ ਗੱਲ।
ਹੂੰ
ਸੋ ਇਹਨਾਂ ਨੇ ਮੇਰਾ ਖਿਆਲ ਹੈ ਬਹੁਤ ਵੱਡੀ ਗਲਤੀ ਸਰਕਾਰ ਨੇ ਕਰ ਲਈ ਕਿ ਉਹਨਾਂ ਨੂੰ ਜਿਹੜਾ ਜੁਆਇਨ ਕਰਾਇਆ, ਐਡਾ ਡੰਕਾ ਵਜਾਇਆ ਉਸ ਟਾਈਮ, ਕਹਿੰਦੇ ਸੀ ਗ੍ਰਹਿ ਮੰਤਰੀ ਬਣਾ ਦਾਂਗੇ, ਪਰ ਹੁਣ ਇਹਨਾਂ ਤੋਂ ਕਿਉਂਕਿ ਬੰਦਾ ਯੋਗ ਹੈ ਤੇ ਬਾਕੀ ਸਾਧ ਸੰਗਤ ਪਤਾ ਹੀ ਆਪਾਂ ਨੂੰ ਕਿੱਦਾਂ ਦੀ ਹੈ ਇਹਨਾਂ ਦੀ, ਉਹ ਹਜਮ ਨਹੀਂ ਆ ਰਿਹਾ।
ਹੂੰ।
ਪਰ ਇਹਨਾਂ ਨੂੰ ਇਹਦਾ ਮੇਰਾ ਖਿਆਲ ਇਹ ਹੈ ਵੀ ਖਮਿਆਜ਼ਾ ਭੁਗਤਣਾ ਪਊ।
ਨਹੀਂ, ਬਿਲਕੁਲ ਗੱਲ ਠੀਕ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਲਗਾਤਾਰ ਇਹ ਸਵਾਲ ਜਿਹੜੇ ਉਹ ਚੁੱਕ ਰਹੇ ਆ ਕਿ ਭਾਈ ਲੋਕਾਂ ਦੀਆਂ ਮੁਸ਼ਕਲਾਤਾਂ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ, ਕਿ ਇਹ ਬਦਲਾਅ ਹੈਗਾ? ਸਾਨੂੰ ਬਦਲਾਅ ਦੇ ਵਾਸਤੇ ਲੋਕਾਂ ਨੇ ਚੁਣਿਆ ਸੀ ਤੇ ਜੇ ਲੋਕਾਂ ਨੇ ਮਸਲੇ ਨਹੀਂ ਹੱਲ ਕਰਵਾ ਪਾ ਰਹੇ ਤੇ ਫਿਰ ਫਾਇਦਾ ਕੀ ਹੈ? ਉਹ ਲਗਾਤਾਰ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੋਂ ਲੈ ਕੇ MLA ਤਾਂ ਚਲੋ ਖੁਦ ਹੀ ਹੈਗੇ ਆ, ਔਰ ਫਿਰ ਅਫਸਰਾਂ ਤੋਂ ਲੈ ਕੇ ਲਗਾਤਾਰ ਇਹ ਗੱਲਾਂ ਕਰ ਰਹੇ ਹੈਗੇ ਆ, ਤਾਂ ਫਿਰ ਜਦੋਂ ਨਹੀਂ ਸੁਣਦੇ ਤਾਂ ਫਿਰ ਜਾਂ ਤਾਂ ਵਿਤਕਰੇ ਵਾਲੀ ਗੱਲ ਹੈਗੀ ਹੈ। ਤੇ ਭਾਈ ਜਿਹੜੇ MLA ਜੁਰਤ ਨਹੀਂ ਰੱਖਦੇ ਇਹ ਗੱਲਾਂ ਕਰਨ ਦੀ, ਜਿਹੜੇ MLA ਮੁਸ਼ਕਲਾਤਾਂ ਧਿਆਨ 'ਚ ਨਹੀਂ ਲਿਆਉਂਦੇ, ਉਹਨਾਂ ਦੇ ਤਾਂ ਨਹੀਂ ਤੁਸੀਂ ਹੱਲ ਕਰ ਰਹੇ ਹੋ ਤਾਂ ਪਤਾ ਹੀ ਹੈ, ਪਰ ਜਿਹੜਾ ਬੰਦਾ ਮੁਸ਼ਕਲਾਤਾਂ ਧਿਆਨ ਦੇ ਵਿੱਚ ਲਿਆ ਰਿਹਾ ਉਹਨਾਂ ਦੇ ਤਾਂ ਹੱਲ ਕਰੋ ਨਾ। ਜਲੰਧਰ ਦੇ ਵਿੱਚ ਕਹਿੰਦੇ ਸੀਗੇ, ਕਹਿੰਦੇ ਜੀ ਇੱਥੇ ਸੀਵਰੇਜ ਦੀ ਬੜੀ ਸਮੱਸਿਆ, ਤੇ ਜਿਹੜੀ ਬੀਬੀ ਸੁਰਿੰਦਰ ਕੌਰ ਹੈ ਉਹ ਕਹਿੰਦੇ ਜੀ ਡਿਪਟੀ ਚੇਅਰਮੈਨ ਜਿਹੜੀ ਉਹ ਡਿਪਟੀ ਮੇਅਰ ਰਹੀ ਹੈ, ਕਹਿੰਦੇ ਇਹਨੇ ਮਸਲੇ ਹੱਲ ਕਰਨੇ ਤੇ ਸੀ, ਕੀਤੇ ਨਹੀਂ। ਤੇ ਚਲੋ ਹੁਣ ਤੁਸੀਂ ਆਪਦਾ ਬਣਾ ਲਿਆ ਉੱਥੇ MLA, ਉਹ ਤੋਂ ਮਸਲੇ ਹੱਲ ਕਰਾ ਲਿਓ, ਤੇ ਪਰ ਜਿੱਥੇ ਤੁਹਾਡੇ MLA Amritsar ਦੇ ਵਿੱਚ ਹੈਗੇ ਆ ਭਗਵੰਤ ਮਾਨ ਜੀ, ਉੱਥੇ ਤਾਂ ਮਸਲੇ ਹੱਲ ਕਰੋ ਨਾ ਲੋਕਾਂ ਦੇ, ਉੱਥੇ ਮਸਲੇ ਹੱਲ ਕਰਨੇ ਚਾਹੀਦੇ ਆ। ਔਰ ਪੋਸਟ ਇੱਕ ਹੋਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਸਾਂਝੀ ਕੀਤੀ ਆਪਣੇ ਚੈਨਲ ਦੀ ਉਹ ਪੋਸਟ, ਆਪਣੇ ਚੈਨਲ ਦੀ ਉਹ ਵੀਡੀਓ, ਆਪਣੇ ਰੋਜ਼ਾਨਾ ਲੋਕ ਨਾਦ ਚੈਨਲ ਦੀ ਉਹ ਇੰਟਰਵਿਊ ਜਿਹੜੀ ਹੈ kunwar vijay pratap singh ਹੋਰਾਂ ਨੇ ਸਾਂਝੀ ਕੀਤੀ ਆਪਣੇ ਪੇਜ ਦੇ ਉੱਪਰ, ਆਪਣੇ ਫੇਸਬੁੱਕ ਪੰਨੇ ਦੇ ਉੱਪਰ, ਜਿਹਦੇ ਵਿੱਚ ਉਹ 28/3/2023 ਦੀ ਉਹ ਮੇਰੀ ਇੰਟਰਵਿਊ ਹੈ, ਜਦ ਕਿ 14/3/2023 ਨੂੰ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆਈ ਸੀ, ਤਕਰੀਬਨ ਉਹਦੇ 14 ਕੁ ਦਿਨਾਂ ਬਾਅਦ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਨਾਲ ਮੇਰੀ ਇੰਟਰਵਿਊ ਹੋਈ ਸੀ। ਔਰ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲਾਂ ਕਹੀਆਂ ਸੀ ਕਿ ਭਾਈ ਇਹ ਇੰਟਰਵਿਊ ਇਹ ਪੰਜਾਬ ਦੀ ਜੇਲ੍ਹ ਦੀ ਲੱਗ ਰਹੀ ਹੈ ਔਰ ਪੰਜਾਬ ਦੀ ਜੇਲ੍ਹ ਦੀ ਹੀ ਹੈ ਹੁਣ ਤੱਕ ਦੇ ਹਾਲਾਤਾਂ ਦੇ ਮੁਤਾਬਕ, ਉਹਨਾਂ ਨੇ ਕਹਿਤਾ ਸੀ। ਔਰ ਉਹਨਾਂ ਨੇ ਇਹ ਵੀ ਗੱਲ ਕਹਿਤੀ ਸੀ ਕਿ ਭਾਈ ਇਹਦੇ ਵਿੱਚ ਸਭ ਤੋਂ ਪਹਿਲਾਂ ਸਰਕਾਰ ਨੂੰ, DGP ਨੂੰ ਚਾਹੀਦਾ ਸੀ ਕਿ ਇਸ ਮਸਲੇ ਦੇ ਵਿੱਚ ਸਭ ਤੋਂ ਪਹਿਲਾਂ FIR ਦਰਜ ਕੀਤੀ ਜਾਂਦੀ। ਇਹ ਯਾਨੀ 10-12 ਦਿਨਾਂ ਦੇ ਵਿੱਚ ਹੀ ਉਹਨਾਂ ਨੇ ਇਹ ਗੱਲ ਕਹਿਤੀ ਸੀ। ਫਿਰ ਜੀ 6 ਮਹੀਨਿਆਂ ਬਾਅਦ 100 ਗੰਢੇ ਵੀ ਖਾਧੇ ਤੇ 100 ਛਿੱਤਰ ਵੀ ਖਾਧੇ ਸਰਕਾਰ ਨੇ, ਹਾਈ ਕੋਰਟ ਨੇ ਕਹਿ ਕੇ FIR ਜਿਹੜੀ ਆ ਉਹ ਦਰਜ ਕਰਵਾਈ।
ਔਰ ਹੁਣ ਡਾਕਟਰ ਸਾਹਿਬ SIT ਨੇ ਉਹ ਜਿਹੜੀ kunwar vijay pratap singh ਹੋਰਾਂ ਦੇ ਤਜਰਬੇ ਦੇ ਉੱਪਰ ਮੋਹਰ ਲਾਈ ਔਰ ਉਹਨਾਂ ਨੇ ਜਿਹੜੀ ਰਿਪੋਰਟ ਦਾਖਲ ਉੱਥੇ ਕੀਤੀ ਹੈ, ਉੱਥੇ ਉਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਠੀਕ ਹੈ, ਇਹ ਬਾਕੀ ਜਿਹੜੀ ਪੰਜਾਬ ਦੀ ਜੇਲ੍ਹ ਦੀ ਜਿਹੜੀ ਆ ਹੋਈ ਹੈਗੀ ਹੈ। ਤੇ ਹੁਣ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਕਿ kunwar vijay pratap singh ਹੋਰਾਂ ਦਾ ਉਹ ਤਜਰਬਾ ਤਾਂ ਚਲੋ ਬੋਲਿਆ, ਪਰ ਹੁਣ ਕਿੰਨੇ ਦਿਨ ਹੋ ਗਏ ਉਸ ਰਿਪੋਰਟ ਆਈ ਨੂੰ, ਉਹਦੇ ਉੱਪਰ ਨਾ ਤਾਂ ਮੁੱਖ ਮੰਤਰੀ ਸਾਹਿਬ ਜਵਾਬ ਦੇ ਸਕੇ ਆ, ਨਾ DGP ਸਾਹਿਬ ਜਵਾਬ ਦੇ ਸਕੇ ਆ, ਜਦ ਕਿ ਜਾਂ ਫਿਰ ਆ ਜਲੰਧਰ ਜਿਮਨੀ ਚੋਣ ਦੇ ਸੰਬੰਧ ਦੇ ਵਿੱਚ ਤੇ ਜਾਂ ਫਿਰ ਕੁਝ ਅੰਮ੍ਰਿਤਪਾਲ ਦੇ ਭਰਾ ਵਾਲੀ ਖਬਰ ਦੇ ਅੰਦਰ ਲਾਰੈਂਸ ਬਿਸ਼ਨੋਈ ਵਾਲੀ ਖਬਰ ਜਿਹੜੀ ਆ ਉਹ ਦੱਬੀ ਜਾ ਰਹੀ ਹੈ, ਜਦ ਕਿ ਉਹ ਦੱਬਣ ਵਾਲੀ ਖਬਰ ਹੈ ਨਹੀਂ। ਉਹ ਬਹੁਤ ਵੱਡੀ ਗੱਲ ਹੈ ਕਿ ਭਗਵੰਤ ਮਾਨ ਜਿਹੜੇ ਆ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਤਾਂ ਹੈਗੇ ਹੀ ਆ, ਉਹ ਜੇਲ੍ਹ ਮੰਤਰੀ ਤੇ ਗ੍ਰਹਿ ਮੰਤਰੀ ਹੈ, ਉਹ ਵੀ ਜਿਹੜੇ ਫੇਲ ਸਾਬਤ ਹੁੰਦੇ ਨਜ਼ਰ ਨਹੀਂ ਆ ਰਹੇ। ਉੱਧਰ DGP ਸਾਹਿਬ ਦੇ ਦਾਅਵੇ ਜਿਹੜੇ ਉਹ ਫੇਲ ਹੋਏ ਆ, ਇਹ ਬਹੁਤ ਵੱਡੀ ਗੱਲ ਹੈ। ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਇਹ ਮਸਲਾ ਜਿਹੜਾ ਉਹ ਨੱਪਿਆ ਜਾ ਰਿਹਾ, ਮਸਲਾ ਜਿਹੜਾ ਉਹ ਉਭਾਰਿਆ ਨਹੀਂ ਜਾ ਰਿਹਾ।
ਦੇਖੋ, ਗੱਲ ਇਹ ਹੈ ਜੀ ਕਿ ਸ਼ਰਮ ਤਾਂ ਆਪਣੇ ਆਪ ਨੂੰ ਹੀ ਹੁੰਦੀ ਹੈ ਬੰਦੇ ਨੂੰ। ਦੇਖੋ, ਉਸ ਟਾਈਮ ਵੀ ਸਭ ਨੂੰ ਪਤਾ ਸੀਗਾ, ਜਦੋਂ ਉਹ ਮਾਰਚ ਦੇ ਵਿੱਚ ਆਈ ਸੀ ਗੱਲ ਤਾਂ DGP ਸਾਹਿਬ ਨੇ ਕਿਹਾ ਕਿ ਜੀ ਉਹਦੇ ਵਾਲ ਇੱਦਾਂ ਦੇ ਸੀ, ਉਹਦੇ ਕਮੀਜ਼ ਦਾ ਰੰਗ ਇਹ ਸੀ। ਐਗਜ਼ੈਕਟਲੀ ਜਿਵੇਂ ਚੈਲੰਜ ਕਰਨਾ ਹੁੰਦਾ ਹੈ, ਜਿਹੜੇ ਉਹਨਾਂ ਨੇ ਮਤਲਬ ਹੇਅਰ ਸਟਾਈਲ ਦੱਸਿਆ, ਜਿਹੜੇ ਕੱਪੜੇ ਦੱਸੇ, ਉਹੀ ਪਾ ਕੇ ਦੁਬਾਰਾ ਹੋ ਗਈ ਇੰਟਰਵਿਊ, ਇੱਕ ਥੋੜ੍ਹਾ ਹੋਈ ਹੈ। ਪਰ ਉਹ ਤੋਂ ਬਾਅਦ ਹੀ ਉਹ ਤੁਸੀਂ ਮਤਲਬ ਇੰਟਰਵਿਊ ਕਰੀ ਸੀਗੀ। ਔਰ ਉਸ ਟਾਈਮ ਕੁੰਵਰ ਵਿਜੇ ਪ੍ਰਤਾਪ ਮਤਲਬ ਆਪ ਉਹ ਪੁਲਿਸ ਦਾ ਸੀਨੀਅਰ ਅਫਸਰ ਹੈ, ਮਤਲਬ ਉਹਨੂੰ ਕੀ ਸਮਝਾਊਗਾ ਜਾਂ ਕੀ ਸਿਖਾਊਗਾ ਕੋਈ? ਉਹਨੇ ਦੱਸਤਾ ਸੀ ਕਿ ਪੰਜਾਬ ਦੀ ਲੱਗਦੀ ਹੈ, FIR ਦਰਜ ਕਰੋ, ਕਾਰਵਾਈ ਕਰੋ ਇਹਦੇ ਉੱਪਰ। ਕਾਰਵਾਈ ਨਹੀਂ ਕੀਤੀ, ਰੌਲਾ ਰੱਪਾ ਪਿਆ ਕਿੰਨਾ ਸਾਰਾ, ਕੋਰਟ ਤੱਕ ਮਾਮਲਾ ਪਹੁੰਚਿਆ, ਕੋਰਟ ਨੇ ਮਤਲਬ ਕੰਪੈਲ ਕੀਤਾ ਉਹਦਾ ਨੋਟਿਸ ਲੈ ਕੇ, ਕੋਰਟ ਰਾਹੀਂ ਹੀ ਮੋਨੀਟਰ SIT ਬਣੀ ਔਰ ਉਹ SIT ਨੇ ਹੁਣ ਰਿਪੋਰਟ ਵੀ ਦੇ ਦਿੱਤੀ ਕਿ ਪੰਜਾਬ ਦੀ ਉਹ ਲੱਗਦੀ ਹੈ, ਤਾਂ ਕੋਈ ਐਸੀ ਗੱਲ ਨਹੀਂ ਹੈ। ਮਤਲਬ ਇੱਦਾਂ ਬਣ ਗਿਆ ਕਿ ਜਿਵੇਂ ਬਠਿੰਡਾ ਜੇਲ੍ਹ ਹੈ ਜਿਹੜੀ, ਉਹ ਕਿਸੇ ਹੋਰ ਮੁਲਕ ਦੀ ਹੋਵੇ, ਕੋਈ ਗੱਲ ਹੀ ਨਹੀਂ ਉਹਦੇ ਬਾਰੇ, ਕੋਈ ਜਵਾਬ ਹੀ ਨਹੀਂ ਇਸ ਗੱਲ ਦਾ ਕਿ ਭਲੇ ਲੋਕੋ ਤੁਸੀਂ ਮਤਲਬ ਤੁਹਾਨੂੰ ਆਪੋਜੀਸ਼ਨ ਦੇ BJP ਦੇ ਪ੍ਰਧਾਨ ਤੋਂ ਲੈ ਕੇ ਜਾਂ ਦੂਜੀਆਂ ਪਾਰਟੀਆਂ ਦੇ ਲੈ ਕੇ ਵਪਾਰੀ ਪਿੱਟ ਰਹੇ ਨੇ ਕਿ ਸਾਨੂੰ ਭਾਈ ਕਾਲਾਂ ਆਉਂਦੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੈਂਗਸਟਰ ਰਾਜ ਚੱਲ ਰਿਹਾ ਹੈ, ਮਤਲਬ ਲਾਅ ਐਂਡ ਆਰਡਰ ਦੀ ਹਾਲਤ ਬਿਲਕੁਲ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਉਸ ਟਾਈਮ ਉਹ 28 ਵਾਲੀ ਇੰਟਰਵਿਊ 'ਚ ਮੈਂ ਦੇਖ ਰਿਹਾ ਸੀ, ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਵੀ ਸਰਕਾਰ ਤੋਂ ਉੱਪਰ ਇੱਕ ਗੈਂਗਸਟਰ ਸਰਕਾਰ ਵੀ ਹੈਗੀ ਹੈ ਕੋਈ। ਪਰ ਇਹ ਜੇ ਤੁਸੀਂ ਇਹਦੀ ਬਹੁਤ ਬਰੀਕੀ ਦੇ ਵਿੱਚ ਕਿਤੇ ਜਾ ਕੇ ਦੇਖੋਗੇ, ਇਹ ਅੰਸਾਰੀ ਤੋਂ ਜਦੋਂ ਤੋਂ ਇਹ ਸ਼ੁਰੂ ਹੋਇਆ ਸਿਲਸਿਲਾ, ਤਾਂ ਜੇਲ੍ਹਾਂ ਨੇ ਜਿਹੜੀਆਂ ਸਾਡੀਆਂ ਬੇਸਿਕਲੀ ਉਹ ਇੱਕ ਪੈਰਲਲ ਐਡਮਿਨਿਸਟ੍ਰੇਸ਼ਨ ਦਾ, ਕ੍ਰਾਈਮ ਦੇ ਪੈਰਲਲ ਐਡਮਿਨਿਸਟ੍ਰੇਸ਼ਨ ਦਾ ਹੈੱਡਕੁਆਟਰ ਬਣੀਆਂ ਹੋਈਆਂ ਨੇ। ਜੇਲ੍ਹਾਂ 'ਚ ਕਤਲ ਹੋ ਨੇ, ਜੇਲ੍ਹਾਂ ਦੇ ਵਿੱਚ ਚਿੱਟਾ ਵਿਕਦਾ, ਕਿੰਨਾ ਕੁਛ ਤਾਂ ਆ ਚੁੱਕਿਆ। ਪਰ ਹਾਈ ਕੋਰਟ ਨੇ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਸਾਨੂੰ ਦੱਸੋ ਕੀ ਕਾਰਵਾਈ ਕਰ ਰਹੇ ਹੋ ਇਸ ਸੰਬੰਧ ਦੇ ਵਿੱਚ, ਜੇਲ੍ਹਾਂ ਦੇ ਵਿੱਚ ਜਿਹੜਾ ਇਹ ਨਸ਼ੇ ਵਿਕ ਰਹੇ ਨੇ।
ਸਰਕਾਰ ਚੁੱਪ ਕਰਕੇ ਸੌਂ ਜਾਂਦੀ ਹੈ, ਉਹਦੇ ਉੱਪਰ ਕੋਈ ਹੋਰ ਉਸ ਖਬਰ ਨੂੰ ਢੱਕਣ ਲਈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਚਾਹੇ ਉਹ ਕਿਸੇ ਜਲੰਧਰ ਦੀ ਜਾਂ ਕਿਤੇ ਹੋਰ ਕੋਈ ਖਬਰ, ਬਸ ਇਹੀ ਹੈ ਵੀ ਢੋਲ ਜ਼ਿਆਦਾ ਵੱਡਾ ਵਜਾ ਦਿਓ, ਮਤਲਬ ਉਹ ਕੰਮ ਚੱਲਦਾ ਹੈ ਅਸਲ ਦੇ ਵਿੱਚ। ਸੋ ਇਹ ਮੇਰਾ ਖਿਆਲ ਇਹ ਹੈ ਕਿ ਇਹ ਬਹੁਤ ਹੀ ਬਦਕਿਸਮਤੀ ਵਾਲੀ ਗੱਲ ਹੈ ਕਿ ਕੋਈ ਅਹਿਸਾਸ ਹੀ ਨਹੀਂ ਹੈ ਇਸ ਗੱਲ ਦਾ ਕਿ ਉੱਧਰਲੇ ਪਾਸੇ ਮੂੰਹ ਹੀ ਨਹੀਂ ਕਰਦੇ ਜਮਾਂ, ਆਪੇ ਹੀ ਆਪਣਾ ਰੌਲਾ ਪਾ ਪਾ ਕੇ, ਆਪੇ ਹੀ ਆਪਣਾ ਪੇਟ ਨੰਗਾ ਕਰਕੇ ਉਹਨੂੰ ਪਿੱਟ ਪਿੱਟ ਕੇ ਦਿਖਾਈ ਜਾਂਦੇ ਨੇ ਲੋਕਾਂ ਨੂੰ ਕਿ ਅਸੀਂ ਗ੍ਰੇਟ ਹਾਂ, ਅਸੀਂ ਬੜੇ ਘੈਂਟ ਹਾਂ, ਬੜੀ ਚੀਜ਼ ਹਾਂ ਜੀ, ਅਸੀਂ ਤਾਂ ਧੰਨ ਧੰਨ ਕਰਾ ਦਿੰਦੇ ਹਾਂ।
ਹੂੰ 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 ਹੂੰ
ਮਤਲਬ ਕਿਹਨੂੰ ਧੋਖਾ ਦਿੱਤਾ ਜਾ ਰਿਹਾ? ਪੰਜਾਬ ਛੋਟੀ ਜਿਹੀ ਸਟੇਟ, ਪ੍ਰੈਕਟੀਕਲੀ ਮਤਲਬ 3 ਘੰਟਿਆਂ ਦੇ ਵਿੱਚ ਬੰਦਾ ਇੱਕ ਤੋਂ ਦੂਏ ਪਾਸੇ ਚਲਾ ਜਾਂਦਾ ਹੈ ਔਰ ਸਾਰੇ ਲੋਕ ਕਨੈਕਟਡ ਨੇ।
ਬਿਲਕੁਲ। ਹੂੰ ਹੂੰ
Social media most active state ਹੈ ਇਹ ਸੋਸ਼ਲ ਮੀਡੀਆ ਦੇ ਲੈਵਲ ਦੇ ਉੱਪਰ, ਫਟਾਫਟ ਮਤਲਬ ਫੈਲ ਜਾਂਦੀ ਹੈ।
ਹੂੰ ਬਿਲਕੁਲ।
ਮਤਲਬ ਇਹ ਟਰੁੱਥ ਸਾਹਮਣੇ ਆਉਣਾ ਚਾਹੀਦਾ ਲਿਆ ਕੇ, ਜੇ ਨਹੀਂ ਹੁੰਦਾ ਤਾਂ ਤੁਸੀਂ ਕਿਸੇ ਹੋਰ ਨੂੰ ਚਾਰਜ ਸੰਭਾਲ ਦਿਓ, ਕਾਰਵਾਈ ਤਾਂ ਕਰੋ ਨਾ ਕਮ ਸੇ ਕਮ।
ਹੂੰ ਹੂੰ
ਪਰ ਇਹ ਹੈ ਕਿ ਮੇਰਾ ਖਿਆਲ ਬੇਬਸ ਹੈ ਜਿਹੜਾ ਸਾਡੇ ਮੁੱਖ ਮੰਤਰੀ ਵੀ ਬੇਬਸ ਹੈ, ਸਰਕਾਰ ਵੀ ਬੇਬਸ ਹੈ। ਉਹ ਜਿਹੜੇ ਕੰਮ ਦੇ ਉੱਪਰ ਮੀਡੀਆ ਦੇ ਵਿੱਚ ਰੌਲੇ ਰੱਪੇ ਵਾਲੇ ਕੰਮ ਦੇ ਵਿੱਚ ਲੱਗੇ ਹੋਏ ਨੇ, ਉਹ ਬਹੁਤ ਸਾਰੇ ਸਾਧਨ ਹੁੰਦੇ ਨੇ, ਢੋਲ ਜਿੰਨਾ ਵੱਡਾ ਹੋਊਗਾ ਓਨਾ ਰੌਲਾ ਰੱਪਾ ਤੁਸੀਂ ਜ਼ਿਆਦਾ ਪਾ ਲਓਗੇ, ਪਰ ਢੋਲ ਢੋਲ ਹੀ ਹੁੰਦਾ। ਸ਼ੋਰ ਦੇ ਨਾਲ, ਰੌਲੇ ਦੇ ਨਾਲ, ਉੱਚੀ ਆਵਾਜ਼ ਦੇ ਨਾਲ ਸੱਚਾਈ ਨਹੀਂ ਕਦੇ ਦਬਦੀ ਹੁੰਦੀ, ਉਹ ਅਖੀਰ ਉਹਦੇ ਜਵਾਬ ਦੇਣੇ ਹੀ ਪੈਂਦੇ ਨੇ। ਸੋ ਜਿਸ ਤਰ੍ਹਾਂ ਗੁਰਬਾਣੀ ਚ ਆਉਂਦਾ ਨਾ ਵੀ ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕਰ ਜਾਏਗਾ, ਉਹ ਥੋੜ੍ਹਾ ਜਿਹਾ ਸੋਚ ਲੈਣਾ ਚਾਹੀਦਾ ਇਹਨਾਂ ਨੂੰ, ਕਿਹਨੂੰ ਮੂੰਹ ਤਾਂ ਹਾਂ ਵੀ ਜਦੋਂ ਸ਼ੀਸ਼ੇ 'ਚ ਦੇਖਦੇ ਹੋਣਗੇ ਖੁਦ ਨੂੰ ਪੁੱਛ ਲਿਆ ਕਰਨ ਕਿ ਭਾਈ ਕਰ ਕੀ ਰਹੇ, ਕਿਹੜੇ ਕੰਮ ਲਈ ਲੋਕਾਂ ਨੇ ਚੁਣਿਆ ਤੇ ਕੀ ਹੋ ਰਿਹਾ ਗਰਾਊਂਡ ਦੇ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ, thank you. ਸਰੋਤਿਆਂ ਨੂੰ ਵੀ, ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
Thank you sir. ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।